ਅੱਜ ਗੜੀ ਤਰਖਾਣਾ ਮੈਂ ਪਹੁੰਚੇ ਸੀਗੇ। ਇੱਥੋਂ ਜੋ ਮੌਜੂਦਾ ਪੰਚ ਨੇ ਮੇਰਾ ਵੀਰ ਡਾਕਟਰ ਅਮਨ, ਉਹਨਾਂ ਨੇ ਜੋ ਪਿਛਲੇ ਸਮੇਂ 'ਚ ਕਾਂਗਰਸ ਦੇ ਨਾਲ ਅਟੈਚ ਸੀਗੇ, ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਨਾਲ ਜੁੜਨ ਦਾ ਫੈਸਲਾ ਕੀਤਾ। ਉਹਨਾਂ ਦੇ ਨਾਲ ਉਹਨਾਂ ਦਾ ਪਰਿਵਾਰ ਅਤੇ ਸਾਜੀ ਸਾਡੀ ਜੋ ਜਥੇਬੰਦੀ ਆ, ਉਹ ਸਮੁੱਚੇ ਅਸੀਂ ਇੱਥੇ ਪਹੁੰਚੇ ਸੀ, ਇੱਕ ਤਾਂ ਇਹਨਾਂ ਨੂੰ welcome ਕਰਨ ਲਈ, ਧੰਨਵਾਦ ਕਰਨ ਲਈ, ਅਤੇ ਇੱਕ ਗੱਲ ਦਾ ਜ਼ਰੂਰ ਸੰਕੇਤ ਇਸ ਗੱਲ ਤੋਂ ਮਿਲ ਰਿਹਾ ਵੀ ਹਰੇਕ ਪਿੰਡ ਪਿੰਡ ਜਦੋਂ ਜਾਂਦੇ ਆ, ਲੋਕ ਹੁਣ ਆਪਣੀ ਖੇਤਰੀ ਪਾਰਟੀ ਨੂੰ ਚਾਹ ਰਹੇ ਨੇ, ਖੇਤਰੀ ਪਾਰਟੀ 'ਚ ਵਾਪਸ ਆ ਰਹੇ ਨੇ। ਤੇ ਬੀਇੰਗ ਹਲਕਾ ਇੰਚਾਰਜ ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਵੀ ਇਹਨਾਂ ਦਾ ਮਨ ਦਾ ਬਣਦਾ ਜੋ ਮਾਣ ਸਤਿਕਾਰ ਉਹ ਵੀ ਦਿੱਤਾ ਜਾਊਗਾ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਪਾਰਟੀ ਦੇ ਵਿੱਚ ਸਾਨੂੰ ਜੁਝਾਰੂ ਵਰਕਰਾਂ ਦੀ ਤੇ ਸਾਨੂੰ ਜੋ ਜੁਝਾਰੂ ਜੋ ਯੂਥ ਆ ਉਹਦੀ ਲੋੜ ਆ। ਸੋ ਆਉਣ ਵਾਲੇ ਸਮੇਂ 'ਚ ਵੱਡੀਆਂ ਜ਼ਿੰਮੇਵਾਰੀਆਂ ਵੀ ਇਸ ਨੌਜਵਾਨਾਂ ਦੇ ਸਿਰ ਤੇ ਦਿੱਤੀਆਂ ਜਾਣਗੀਆਂ। ਤੇ ਹੁਣ ਲੋਕਾਂ ਦਾ ਮਨ ਬਣਿਆ ਵੀ ਜਿਹੜੀ ਉਹਨਾਂ ਦੀ ਆਪਣੀ ਖੇਤਰੀ ਪਾਰਟੀ ਆ ਸ਼੍ਰੋਮਣੀ ਅਕਾਲੀ ਦਲ, ਉਸ ਨੂੰ ਤਕੜਾ ਕਰਨਾ। ਤੇ ਜਿਹੜਾ ਵੀ ਪਰਿਵਾਰਕ ਮੈਂਬਰ ਜਦੋਂ ਵਾਧਾ ਹੁੰਦਾ ਤਾਂ ਯਕੀਨਨ ਤੌਰ ਤੇ ਸਮੁੱਚੀ ਜਥੇਬੰਦੀ ਨੂੰ ਬੜੀ ਖੁਸ਼ੀ ਆ। ਅੱਗੇ ਤੋਂ ਰਲ ਮਿਲ ਕੇ ਪਰਿਵਾਰਕ ਤੌਰ ਤੇ ਅਸੀਂ ਕੰਮ ਕਰਾਂਗੇ ਅਤੇ ਇਸ ਇਲਾਕੇ ਦੇ ਵਿੱਚੋਂ, ਇਸ ਹਲਕੇ ਦੇ ਵਿੱਚੋਂ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਲਈ ਸਦਾ ਕੰਮ ਕਰਦੇ ਰਹੇ। ਬਹੁਤੇ ਹੁਣ ਉੱਠਣ ਲੱਗ ਗਏ। ਸੋ ਆਉਣ ਵਾਲੇ ਸਮੇਂ ਦੇ ਵਿੱਚ ਪੰਜ ਛੇ ਹੋਰ ਜਿਹੜੇ ਸਰਪੰਚ ਸਾਡੇ ਸੰਪਰਕ 'ਚ ਨੇ, ਜਿਨ੍ਹਾਂ ਨੇ ਆਉਣ ਵਾਲੇ ਸਮੇਂ ਸਮੁੱਚੀਆਂ ਪੰਚਾਇਤਾਂ ਸ਼੍ਰੋਮਣੀ ਅਕਾਲੀ ਦਲ ਨੂੰ ਜੁਆਇਨ ਕਰਨਗੀਆਂ। ਅਤੇ ਮੈਂ ਸਾਰਿਆਂ ਨੂੰ ਹੋਰਾਂ ਨੂੰ ਵੀ ਬੇਨਤੀ ਕਰਦਾ ਵੀ ਆਓ ਰਲ ਮਿਲ ਕੇ ਆਪਾਂ ਇਲਾਕੇ ਲਈ ਕੰਮ ਕਰੀਏ। ਕਈ ਵਾਰ ਅਸੀਂ ਪਾਰਟੀਬਾਜ਼ੀ 'ਚ ਵੰਡੇ ਜਾਂਦੇ ਹਾਂ, ਪਰ ਮੈਂ ਬੇਨਤੀ ਕਰਦਾ ਵੀ ਸਾਨੂੰ ਸਭ ਨੂੰ ਪਤਾ ਵੀ ਸ਼੍ਰੋਮਣੀ ਅਕਾਲੀ ਦਲ ਤੋਂ ਜੇ ਮੈਂ ਕਹਾਂ ਪੰਜਾਬ ਲਈ ਕੋਈ ਚੰਗੀ ਪਾਰਟੀ ਹੋਰ ਨਹੀਂ ਹੈਗੀ। ਦੂਸਰਾ ਜੋ ਸਾਡਾ ਆਪਣੀ ਸਾਜੀ ਮੈਂ ਤੇ ਮੇਰੀ ਟੀਮ ਆ, ਸਾਡਾ ਇੱਕ ਕੰਮ ਆ ਵੀ ਅਸੀਂ ਪਰਿਵਾਰਕ ਤੌਰ ਤੇ ਵਿਚਰਦੇ ਆ। ਅਸੀਂ ਸਮਰਾਲੇ ਦੀ ਵਸਨੀਕ ਆ, ਇੱਥੇ ਹੀ ਰਹਿੰਦੇ ਆ ਤੇ ਸਾਡਾ ਫਰਜ਼ ਵੀ ਆ ਵੀ ਇੱਥੇ ਦੇ ਪਿੰਡਾਂ 'ਚ ਲੈ ਕੇ ਲੋਕਾਂ ਦੇ ਸਹਿਯੋਗ ਨਾਲ ਸਮਰਾਲੇ ਦੇ ਵਿਕਾਸ ਦੀ ਗੱਲ ਕਰੀਏ। ਸੋ ਸਾਰੇ ਜੋ ਮੇਰੇ ਵੀਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਆਉਣਗੇ, ਉਹਨਾਂ ਨੂੰ ਵੀ ਇਸੇ ਤਰ੍ਹਾਂ ਸਾਡੀ ਜਿਹੜੀ ਟੀਮ ਆ ਪਿੰਡ ਪਿੰਡ ਜਾ ਕੇ ਅਸੀਂ ਨਾਲ ਜੋੜਾਂਗੇ ਅਤੇ ਪੰਜਾਬ ਦੀ ਚੜ੍ਹਦੀ ਕਲਾ ਲਈ ਕੰਮ ਕਰਾਂਗੇ।
ਸਰ, ਅਕਾਲੀ ਦਲ ਦੇ ਵਿੱਚ ਜੁਆਇਨ ਕਰਨ ਦਾ ਕਾਰਨ ਇਹ ਹੈ ਵੀ ਸਾਨੂੰ ਅਕਾਲੀ ਦਲ ਦੀਆਂ ਨੀਤੀਆਂ ਬੜੀ ਵਧੀਆ ਲੱਗੀਆਂ ਨੇ ਤੇ ਇਸ ਕਾਰਨ ਸਾਡੇ ਵੀਰ ਪਰਮਜੀਤ ਸਿੰਘ ਢਿੱਲੋਂ ਜੀ ਵੀ, ਇਹਨਾਂ ਨਾਲ ਸਾਡਾ ਬੜਾ ਵਧੀਆ ਪਿਆਰ ਆ, ਮਿਲਣਸਾਰ ਨੇ ਬੰਦੇ ਤੇ ਇਹਨਾਂ ਦੇ ਕੰਮ ਕਰਦੇ ਨੀਤੀਆਂ ਦੇਖ ਕੇ ਵਧੀਆ ਤਰੀਕੇ ਨਾਲ ਕੰਮ ਕਰਦੇ ਨੇ, ਤਾਂ ਅਸੀਂ ਅਕਾਲੀ ਦਲ ਨਾਲ ਜੁੜਨ ਦਾ ਫੈਸਲਾ ਲਿੱਤਾ ਜੀ ਤੇ ਅੱਗੇ ਵਧੀਆ ਤਰੀਕੇ ਨਾਲ ਕੰਮ ਕਰਾਂਗੇ ਜੀ।
ਤੇ ਕੀ ਲੱਗ ਰਿਹਾ ਸੀ, ਕਿਹੜੀ ਪਾਰਟੀ 'ਚ ਪਹਿਲਾਂ ਤੁਸੀਂ ਜਿਹੜਾ ਸ਼੍ਰੋਮਣੀ ਅਕਾਲੀ ਦਲ ਕੀਤਾ?
ਸਰ, ਪਹਿਲਾਂ ਅਸੀਂ ਕਾਂਗਰਸ ਪਾਰਟੀ ਨਾਲ ਹੀ ਕੰਮ ਕਰਦੇ ਸੀਗੇ ਤੇ ਸਾਨੂੰ ਕੁਝ ਜ਼ਿਆਦਾ ਰਿਸਪੌਂਸ ਨਾ ਮਿਲਣ ਕਰਕੇ, ਕਿਉਂਕਿ ਬਹੁਤ ਟਾਈਮ ਅਸੀਂ ਉੱਧਰ ਲਾਇਆ ਸੀ ਤੇ ਨਾ ਮਿਲਣ ਕਰਕੇ ਰਿਸਪੌਂਸ, ਤਾਂ ਅਸੀਂ ਅਕਾਲੀ ਦਲ ਜੁਆਇਨ ਕੀਤੀ ਅੱਜ ਤੋਂ ਤੇ ਵਧੀਆ ਤਰੀਕੇ ਨਾਲ ਡਟ ਕੇ ਕੰਮ ਕਰਾਂਗੇ ਜੀ।